ਹੁਣ ਮੀਟਿੰਗ ਦਾ ਟਾਈਮ ਫਿਕਸ ਹੋਏਗਾ, ਓਨਾ ਚਿਰ ਆਪਣੇ ਨੌਜਵਾਨਾਂ ਨੂੰ ਕਿਹਾ ਵੀ ਸ਼ਾਂਤ ਹੋ ਜਾਓ। ਜੇ ਸਰਕਾਰ ਵੱਲੋਂ ਕੋਈ ਪੋਜ਼ਿਟਿਵ ਗੱਲ ਆਉਂਦੀ ਆ ਤਾਂ ਆ ਕੇ ਦੱਸਾਂਗੇ, ਨਹੀਂ ਤਾਂ ਫਿਰ ਦਿੱਲੀ ਨੂੰ ਚੱਲਾਂਗੇ। ਤੇ ਤੁਸੀਂ ਮਾਹੌਲ ਬਣਾਓ ਮੀਟਿੰਗ ਦਾ, ਪਹਿਲਾਂ ਇਹਨਾਂ ਨੂੰ ਬੰਦ ਕਰੋ ਤੇ ਫਿਰ ਮੀਟਿੰਗ ਹੋਏਗੀ। ਇਹ ਮੀਟਿੰਗ ਕਰ ਲਈਏ, ਉਸ ਤੋਂ ਬਾਅਦ ਦੇਖਾਂਗੇ ਵੀ ਆਪਾਂ ਨੂੰ ਜੇ ਮੀਟਿੰਗ ਚੋਂ ਨਹੀਂ ਕੁਝ ਨਿਕਲਦਾ ਫਿਰ ਦਿੱਲੀ ਚੱਲਾਂਗੇ।
ਸ਼ੰਭੂ ਬੈਰੀਅਰ ਤੇ ਖੜੇ ਆ, ਜਿੱਥੇ ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ। ਕਿਵੇਂ ਦੇਖਦੇ ਹੋ ਜੀ, ਨੌਜਵਾਨ ਕਾਫੀ ਦੇਰ ਦੇ ਮੁਸ਼ੱਕਤ ਕਰ ਰਹੇ ਸੀ, ਹੁਣ ਇਸ ਸਮੇਂ ਦੀ ਸਥਿਤੀ ਕੀ ਆ?
ਨੌਜਵਾਨਾਂ ਨੂੰ ਅਪੀਲ ਕੀਤੀ ਹੈ, ਸਰਕਾਰ ਮੀਟਿੰਗ ਕਰਨਾ ਚਾਹੁੰਦੀ ਹੈ ਤੇ ਇਜਾਜ਼ਤ ਲਈ ਆਪਣੇ ਕਿਸਾਨਾਂ ਕੋਲੋਂ ਵੀ ਜੇ ਸਰਕਾਰ ਮੀਟਿੰਗ ਕਰਨਾ ਚਾਹੁੰਦੀ ਹੈ, ਆਪਾਂ ਨੂੰ ਇਹ ਗੱਲ ਨਾ ਉਹ ਕੀਤੀ ਜਾਵੇ ਮੀਡੀਆ, ਸਰਕਾਰ ਕਹੂਗੀ ਵੀ ਅਸੀਂ ਤਾਂ ਮੀਟਿੰਗ ਕਰਨਾ ਚਾਹੁੰਦੇ, ਕਿਸਾਨ ਨਹੀਂ ਕਰਦੇ, ਸੋ ਸਾਨੂੰ ਇਜਾਜ਼ਤ ਦਿਓ। ਤੇ ਸਾਰੇ ਕਿਸਾਨਾਂ ਨੇ ਇੱਕ ਮਤ ਹੋ ਕੇ ਇਜਾਜ਼ਤ ਦਿੱਤੀ ਹੈ ਵੀ ਤੁਸੀਂ ਮੀਟਿੰਗ ਕਰੋ। ਹੁਣ ਮੀਟਿੰਗ ਦਾ ਟਾਈਮ ਫਿਕਸ ਹੋਏਗਾ, ਓਨਾ ਚਿਰ ਆਪਣੇ ਨੌਜਵਾਨਾਂ ਨੂੰ ਕਿਹਾ ਵੀ ਸ਼ਾਂਤ ਹੋ ਜਾਓ। ਜੇ ਸਰਕਾਰ ਵੱਲੋਂ ਕੋਈ ਪੋਜ਼ਿਟਿਵ ਗੱਲ ਆਉਂਦੀ ਆ ਤਾਂ ਆ ਕੇ ਦੱਸਾਂਗੇ, ਨਹੀਂ ਤਾਂ ਫਿਰ ਦਿੱਲੀ ਨੂੰ ਚੱਲਾਂਗੇ।
ਸਰਕਾਰ ਨੇ ਵੀ ਉੱਧਰ ਕਿਹਾ ਵੀ ਤੁਸੀਂ ਵੀ ਸ਼ਾਂਤ ਹੋ ਜਾਓ, ਜਿੱਧਰੋਂ ਲਗਾਤਾਰ ਗੋਲੇ ਵਰਾਏ ਜਾਂਦੇ।
ਉਹਨਾਂ ਨੂੰ ਪਹਿਲਾਂ ਕਿਹਾ ਵੀ ਤੁਸੀਂ ਮਾਹੌਲ ਬਣਾਓ ਮੀਟਿੰਗ ਦਾ, ਪਹਿਲਾਂ ਇਹਨਾਂ ਨੂੰ ਬੰਦ ਕਰੋ ਤੇ ਫਿਰ ਮੀਟਿੰਗ ਹੋਏਗੀ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਸ਼ਾਂਤ ਰਹੋ, ਕਿਉਂਕਿ ਸਰਕਾਰ ਜੇ ਮੀਟਿੰਗ ਦਿੰਦੀ ਹੈ ਮੀਟਿੰਗ ਕਰ ਲਈਏ, ਉਸ ਤੋਂ ਬਾਅਦ ਦੇਖਾਂਗੇ ਵੀ ਆਪਾਂ ਨੂੰ ਜੇ ਮੀਟਿੰਗ ਚੋਂ ਨਹੀਂ ਕੁਝ ਨਿਕਲਦਾ ਫਿਰ ਦਿੱਲੀ ਚੱਲਾਂਗੇ।
ਪਿਛਲੀਆਂ ਦੋ ਮੀਟਿੰਗਾਂ ਦੇ ਵਿੱਚ ਵੀ ਕੁਝ ਮੰਗਾਂ ਦੇ ਉੱਤੇ ਤਾਂ ਸਹਿਮਤੀ ਬਣੀ ਸੀ, ਹੁਣ ਮੇਨ ਮੁੱਖ ਮੰਗਾਂ ਕਿਹੜੀਆਂ-ਕਿਹੜੀਆਂ ਪਈਆਂ ਜਿਨ੍ਹਾਂ ਦੇ ਉੱਤੇ ਅੱਜ ਮੀਟਿੰਗ ਹੋਣ ਜਾ ਰਹੀ ਹੈ?
ਦੇਖੋ, ਜਿਹੜੀਆਂ ਮੁੱਖ ਮੰਗਾਂ ਇੱਕ ਦੋ ਨਹੀਂ ਹੈਗੀਆਂ, 10 ਮੰਗਾਂ ਨੇ, ਜਿਹਦੇ ਵਿੱਚ ਪਹਿਲੀ ਮੰਗ ਹੈ MSP ਤੇ ਗਰੰਟੀ ਕਾਨੂੰਨ ਹੈ, ਦੂਜੀ ਸਾਡੀ ਹੈ ਕਰਜ਼ਾ ਮੁਕਤੀ ਵਾਲੀ, ਤੀਜੀ ਸਵਾਮੀਨਾਥਨ ਰਿਪੋਰਟ ਵਾਲੀ, ਚੌਥੀ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਨੂੰ ਬਰਖਾਸਤ ਕਰਨ ਦੀ, ਫਿਰ ਪੈਨਸ਼ਨ ਹੈ, ਫਿਰ ਪਰਚੇ ਹੈ। ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਹੜੀਆਂ ਸਾਰੀਆਂ ਅਸੀਂ ਮੰਗਾਂ ਉਹਨਾਂ ਕੋਲੋਂ ਯੈਸ ਕਰਾ ਕੇ ਨਿਕਲਾਂਗੇ।
ਕੁਝ ਮੰਗਾਂ ਤੇ ਤਾਂ ਸਹਿਮਤੀ ਬਣੀ ਸੀ, ਪਰਚੇ ਵਗੈਰਾ ਰੱਦ ਕਰਨ ਦੇ ਉੱਤੇ ਤਾਂ ਬਣੀ ਵੀ ਸੀ ਸਹਿਮਤੀ।
ਦੇਖੋ, ਉਹ ਛੋਟੀਆਂ ਗੱਲਾਂ ਨੇ, ਉਹ ਪਹਿਲਾਂ ਮੰਨੀ ਹੋਈ ਹੈ ਸਰਕਾਰ, ਪਰ ਅਸੀਂ ਚਾਹੁੰਦੇ ਹਾਂ ਵੀ ਉਹ ਜਿਹੜੀ ਸਾਡੀ ਮੁੱਖ ਮੰਗਾਂ ਉਹਨਾਂ ਨੂੰ ਮੰਨੇ।
ਇਸ ਦੇ ਦਰਮਿਆਨ ਜੇ ਮੀਟਿੰਗ 'ਚ ਕੋਈ ਹੱਲ ਨਹੀਂ ਨਿਕਲਦਾ, ਫਿਰ ਇੱਥੇ ਬਹਿਣ ਦਾ ਵੀ ਸੋਚਿਆ ਜਾ ਸਕਦਾ ਜਾਂ ਫਿਰ ਦਿੱਲੀ ਦੀ ਹੀ ਗੱਲ ਰਹੇਗੀ?
ਫਿਰ ਦਿੱਲੀ ਜਾਵਾਂਗੇ, ਦਿੱਲੀ ਬਿਲਕੁਲ ਦਿੱਲੀ ਜਾਵਾਂਗੇ।
ਦਿੱਲੀ ਜਾਣ ਦੀ ਰਹੇਗੀ ਗੱਲ। ਅੱਗੇ ਔਕੜਾਂ ਇਸ ਤੋਂ ਵੀ ਵੱਧ ਹੋ ਸਕਦੀਆਂ।
ਬਿਲਕੁਲ, ਹੁਣ ਕੋਈ ਗੱਲ ਨਹੀਂ, ਔਕੜਾਂ ਸਾਡੇ ਲਈ, ਔਕੜਾਂ ਚੋਂ ਨਿਕਲ ਕੇ ਆਏ ਆ, ਔਕੜਾਂ ਚੋਂ ਨਿਕਲ ਕੇ ਆਏ ਆ ਤੇ ਔਕੜਾਂ ਚੋਂ ਨਿਕਲ ਕੇ ਆਏ ਆ। ਇਹ ਪੈਦਾ ਹੀ ਔਕੜਾਂ 'ਚ ਹੁੰਦੇ ਆ ਕਿਸਾਨ, ਸੋ ਇਹ ਖੇਤਾਂ 'ਚ ਔਕੜਾਂ 'ਚ ਰਹਿਣ ਵਾਲੇ ਨੇ, ਇਹਨਾਂ ਲਈ ਇਹ ਕੋਈ ਔਕੜਾਂ ਮਾਇਨੇ ਨਹੀਂ ਰਖਾਉਂਦੀਆਂ।
ਕੋਈ ਆਸੇ-ਪਾਸੇ ਵੀ ਕੋਈ ਅਲਟਰਨੇਟਿਵ ਵੀ ਦੇਖੇ ਜਾ ਰਹੇ ਆ ਵੀ ਅਲਟਰਨੇਟਿਵ ਰਸਤੇ ਇੱਧਰ ਉੱਧਰੋਂ ਜਾਂ ਪੁਲ ਤੋਂ ਹੀ ਲੰਘਣਾ?
ਨਹੀਂ, ਇੱਥੋਂ ਹੀ ਜਾਵਾਂਗੇ, ਇੱਥੋਂ ਹੀ ਜਾਵਾਂਗੇ।
ਪੁਲ ਤੋਂ ਹੀ ਜਾਵਾਂਗੇ। ਸੋ ਬਿਲਕੁਲ ਪੁਲ ਤੋਂ ਹੀ ਅੱਗੇ ਜਾਣ ਦੀ ਗੱਲ ਆਖੀ ਗਈ। ਜੇ ਮੀਟਿੰਗ ਅਸਫਲ ਰਹਿੰਦੀ ਆ ਤਾਂ ਫੈਸਲਾ ਫੇਰ ਇਹ ਕਿਸਾਨਾਂ ਵੱਲੋਂ ਹੀ ਲਿਆ ਜਾ ਸਕਦਾ ਕਿ ਜੇਕਰ ਮੀਟਿੰਗ ਵਿੱਚ ਸਾਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਇਸੇ ਰਸਤੇ ਤੋਂ ਦਿੱਲੀ ਜਾਣ ਦੀ ਗੱਲ ਵੀ ਆਖੀ ਗਈ ਹੈ। ਪਰ ਫਿਲਹਾਲ ਦੇ ਲਈ ਨੌਜਵਾਨਾਂ ਨੂੰ ਇਹ ਸੁਨੇਹਾ ਲਾਇਆ ਗਿਆ ਕਿ ਫਿਲਹਾਲ ਦੇ ਲਈ ਕੁਝ ਪਲ ਦੇ ਲਈ ਸ਼ਾਂਤ ਹੋ ਜਾਓ। ਸਰਕਾਰ ਨੇ ਇਹ ਵੀ ਕਿਹਾ ਹੈ ਕਿ ਆਪਣੇ ਬੰਦਿਆਂ ਨੂੰ ਵੀ ਅਸੀਂ ਸ਼ਾਂਤ ਕਰਾਂਗੇ, ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਵੇਗੀ ਤੇ ਜੇਕਰ ਇਹ ਮੀਟਿੰਗ ਅੱਜ ਹੁੰਦੀ ਹੈ ਤੇ ਇਸ ਦੇ ਵਿੱਚ ਕੋਈ ਸਿੱਟਾ ਨਿਕਲਦਾ ਹੈ ਤਾਂ ਹੋ ਸਕਦਾ ਹੈ ਕਿਸਾਨ ਵਾਪਸ ਚਲੇ ਜਾਣ, ਪਰ ਜੇਕਰ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਮਨਜੀਤ ਸਿੰਘ ਰਾਏ ਨੇ ਸਾਫ਼ ਕਿਹਾ ਕਿ ਫਿਰ ਕਿਸਾਨ ਇਸੇ ਰਸਤੇ ਤੋਂ ਇੱਥੋਂ ਹੀ ਬੈਰੀਕੇਡ ਤੋੜ ਕੇ ਦਿੱਲੀ ਜਾਣਗੇ। ਹੁਣ ਹੁੰਦਾ ਕੀ ਆ, ਕਿ ਕਿਸਾਨ ਸਟੈਪ ਬੈਕ ਹੁੰਦੇ ਆ ਜਾਂ ਸਰਕਾਰ ਇੱਕ ਕਦਮ ਪਿੱਛੇ ਲੈਂਦੀ ਆ, ਮੀਟਿੰਗ ਦੇ ਵਿੱਚ ਕੀ ਹੱਲ ਨਿਕਲਦਾ, ਇਸ ਦੇ ਉੱਤੇ ਸਾਰਿਆਂ ਦੀ ਨਿਗਾਹਾਂ ਟਿਕੀਆਂ ਰਹਿਣਗੀਆਂ।